ਜੋ ਪੋਰਟਲੈਂਡ ਦੇ ਵਿੱਚ ਆਈਸ ਦੇ ਅਗੇਂਸਟ ਪ੍ਰੋਟੈਸਟ ਕੈਂਪ ਇੱਕ ਬਣਿਆ ਹੋਇਆ ਸੀ, ਕਾਫੀ ਵੱਡਾ ਕੈਂਪ ਸੀ ਜਿਹਦੇ ਵਿੱਚ ਹਜ਼ਾਰਾਂ ਤੱਕ ਵੀ ਲੋਕ ਜਿਹੜੇ ਪਹੁੰਚ ਜਾਂਦੇ ਸੀ ਤੇ ਉਹ ਆਈਸ ਦੇ ਅਗੇਂਸਟ ਪ੍ਰੋਟੈਸਟ ਕਰਦੇ ਸੀ। ਅੱਜ ਸਿਟੀ ਆਫ ਪੋਰਟਲੈਂਡ ਨੇ ਐਨਫੋਰਸਮੈਂਟ ਆਫ ਲਾਜ਼ ਨੂੰ ਯੂਜ਼ ਕਰਕੇ ਜਿਹੜੇ ਬਲੌਕ ਕਰ ਰਹੇ ਸੀ ਫੈਡਰਲ ਇਮੀਗ੍ਰੇਸ਼ਨ ਫੈਸਿਲਿਟੀ ਨੂੰ, ਉਹਨਾਂ ਨੂੰ ਉੱਥੋਂ ਰਿਮੂਵ ਕਰ ਦਿੱਤਾ ਹੈਗਾ। ਕਹਿੰਦੇ ਵੀ immediate removal of protesters tent and supplies. ਤੇ ਮੇਅਰ ਜਿਹੜੇ ਕੀਥ ਵਿਲਸਨ ਆ, ਉਹਨਾਂ ਨੇ ਕਿਹਾ ਵੀ ਸਿਟੀ ਦੀ ਜਿਹੜੀ ਪੁਲਿਸ ਏਜੰਸੀ ਨੇ ਇਹ ਜਿਹੜੀਆਂ ਚੇਂਜਸ ਲਿਆਂਦੀਆਂ ਤੇ ਉਹ ਕਹਿੰਦੇ ਵੀ ਨਹੀਂ, ਇਹ ਟੂ ਮੱਚ ਆ ਤੇ ਅਸੀਂ ਇਸ ਜਿਹੜੇ ਕੈਂਪ ਹੈਗੇ ਆ ਇਹਨਾਂ ਨੂੰ ਰਿਮੂਵ ਕਰਨ ਜਾ ਰਹੇ ਹੈਗੇ ਆ। ਕਹਿੰਦੇ ਵੀ ਬਹੁਤ ਸਾਰੇ ਲੋਕ ਜੋ ਉੱਥੇ ਆਉਂਦੇ ਆ, ਉਹਨਾਂ ਦੀ ਸੇਫਟੀ ਨੂੰ ਲੈ ਕੇ ਜਿਹੜਾ ਬਹੁਤ ਵੱਡਾ ਜਿਹੜਾ ਖਤਰਾ ਬਣਿਆ ਹੋਇਆ ਹੈਗਾ ਆ। ਤੇ ਉਹਨਾਂ ਨੇ ਇਹ ਕਿਹਾ ਔਰਗੋਨੀਅਨਸ ਤੇ ਓਰੇਗਨ ਲਾਈਵ ਇਹ ਬਰੀਫ ਇੰਟਰਵਿਊ ਦੇ ਵਿੱਚ ਵੀ ਅਸੀਂ ਇਹ ਦੇਖਿਆ ਵੀ ਇਹ ਚੀਜ਼ ਬਹੁਤ ਜ਼ਿਆਦਾ ਜਿਹੜੀ ਰਿਫਟ ਵੱਧ ਰਹੀ ਹੈਗੀ ਆ। ਵਾਈਟ ਹਾਊਸ ਵੱਲੋਂ ਤਾਂ ਪਹਿਲਾਂ ਹੀ ਕਿਹਾ ਜਾ ਰਿਹਾ ਆ ਵੀ ਇਹ ਜਿਹੜੀਆਂ ਸਰਕਾਰਾਂ ਆ ਡੈਮੋਕ੍ਰੈਟਿਕਲੀ ਹੈਲਡ ਸਟੇਟਸ ਦੇ ਵਿੱਚ ਇਹੀ ਪ੍ਰੋਟੈਸਟ ਵਗੈਰਾ ਕਰਾ ਰਹੀਆਂ ਹੈਗੀਆਂ। ਸੋ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਜਿਹੜਾ ਆ ਉਹਨਾਂ ਦੇ ਕੈਂਪਾਂ ਨੂੰ ਰਿਮੂਵ ਕਰਨ ਜਾ ਰਹੇ ਹਾਂ।
ਜੀ, ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਪੋਲੀਟੀਕੋ ਰਿਪੋਰਟ ਕਰ ਰਿਹਾ, ਕਹਿੰਦੇ ਵੀ California ਦੇ ਜਿਹੜੇ Republicans ਆ, ਉਹਨਾਂ ਨੇ ਜਿਹੜਾ ਆਪਣਾ ਨੋ ਔਨ ਪ੍ਰੋਪ 50 ਕੈਂਪੇਨ ਆ, ਉਸ ਤੋਂ ਰਿਟਰੀਟ ਕਰ ਲਿਆ। ਉਹਨਾਂ ਨੂੰ ਨਜ਼ਰ ਆ ਰਿਹਾ ਵੀ ਇਸ ਦੇ ਵਿੱਚ ਕੋਈ ਵੀ ਜਿਹੜਾ ਆ ਕਹਿੰਦੇ ਆ ਵੀ ਉਹਨਾਂ ਨੂੰ ਜਿੱਤ ਨਜ਼ਰ ਨਹੀਂ ਆ ਰਹੀ। ਸੋ ਇਸ ਲਈ ਜਿਹੜੀ ਮਨੀ ਉਸ ਦੇ ਵਿੱਚ ਸਪੈਂਡ ਕੀਤੀ ਜਾ ਰਹੀ ਸੀ, ਉਹ ਹੁਣ ਨਾ ਮਾਤਰ ਹੀ ਰਹਿ ਗਈ ਆ। ਦੂਜੇ ਪਾਸੇ ਜਿਹੜੇ ਡੈਮੋਕ੍ਰੇਟਸ ਆ, ਗਵਰਨਰ ਨਿਊਸਮ ਆ, ਉਹਨਾਂ ਨੇ ਮਿਲੀਅਨਸ ਆਫ ਡਾਲਰ ਇਸ ਦੇ ਉੱਤੇ ਐਡਵਰਟਾਈਜ਼ਮੈਂਟ ਦੇ ਉੱਤੇ ਤੇ ਇਸ ਦੇ ਲਈ ਯੈਸ ਔਨ 50 ਦੇ ਉੱਤੇ ਜਿਹੜੇ ਉਹ ਰਨ ਜਿਹੜੇ ਉਹ ਕੀਤੇ ਹੈਗੇ ਆ। ਸੋ ਚਾਰਲਸ ਮਗਨਰ ਜਿਹੜੇ ਬਿਗੇਸਟ ਫੰਡਰ ਸੀਗੇ, ਕੈਂਪੇਨ ਕਰ ਰਹੇ ਸੀ ਡਿਫੀਟ ਪ੍ਰੋਪੋਜੀਸ਼ਨ 20 ਵਾਲੇ, ਉਹਨਾਂ ਨੇ ਪਿਛਲੇ ਹਫ਼ਤਿਆਂ ਦੇ ਵਿੱਚ ਕਹਿੰਦੇ ਵੀ ਕੰਟਰੀਬਿਊਸ਼ਨ ਬਹੁਤ ਘੱਟ ਕੀਤੀ ਆ। Protect voters first committee ਜਿਹੜੀ ਉਹਨਾਂ ਨੇ ਬਣਾਈ ਸੀ, 4 ਮਿਲੀਅਨ ਡਾਲਰ ਇੱਕ ਟਾਈਮ ਦੇ ਉੱਤੇ ਉਹਨਾਂ ਨੇ ਖਰਚੇ ਸੀ ਤੇ ਉਹ ਹੁਣ ਮਹਿਜ਼ $300 ਤੇ ਆ ਗਏ ਆ। ਸੋ ਬੇਸਿਕਲੀ ਉਹਨਾਂ ਨੇ ਮਨੀ ਸਪੈਂਡ ਕਰਨੀ ਬੰਦ ਕਰ ਦਿੱਤੀ। ਇੱਕ ਹੋਰ ਸੀਗੀ opposition committee Stop Sacramento Power Grab, ਉਹਨਾਂ ਨੇ $1,55,000 ਜਿਹੜਾ ਉਹ ਖਰਚਿਆ ਆ ਪਿਛਲੇ ਹਫਤੇ ਨੋ ਔਨ ਪ੍ਰੋਪ 50 ਦੇ ਉੱਤੇ, ਜਦ ਕਿ ਗੈਵਨ ਨਿਊਸਮ ਦੀ ਯੈਸ ਔਨ 50 ਕੈਂਪੇਨ ਨੇ ਤਕਰੀਬਨ 4 ਮਿਲੀਅਨ ਡਾਲਰ ਉਹਨਾਂ ਨੇ ਜਿਹੜਾ ਇਸ ਦੇ ਉੱਤੇ ਪਿਛਲੇ ਹਫਤੇ ਦੇ ਵਿੱਚ ਖਰਚ ਦਿੱਤਾ ਹੈ। ਸੋ ਜਿਹੜੇ ਡੈਮੋਕ੍ਰੇਟਸ ਦਾ ਜਿਹੜਾ ਇਹ ਕੈਂਪੇਨ ਆ California ਦੇ ਵਿੱਚ 50 ਵਾਲਾ, ਇਸ ਦੇ ਵਿੱਚ ਇਹਨਾਂ ਨੂੰ ਜਿੱਤ ਤਾਂ ਮੇਬੀ ਜਿਹੜੀ ਉਹ ਮਿਲ ਜਾਊਗੀ, ਪਰ ਇਹ ਆ ਵੀ ਇਹਦੇ ਵਿੱਚ ਜਿਹੜੇ ਰਿਪਬਲਿਕਨਸ, ਜਿਨ੍ਹਾਂ ਨੂੰ ਪਹਿਲਾਂ ਇੱਕ ਟਾਈਮ ਦੇ ਉੱਤੇ ਲੱਗ ਰਿਹਾ ਸੀਗਾ ਵੀ ਹਾਂ, ਆਪਾਂ ਨੋ ਕਰਵਾ ਸਕਦੇ ਹਾਂ, ਪਰ ਕਿਤੇ ਨਾ ਕਿਤੇ ਕਿਉਂਕਿ ਰਜਿਸਟ੍ਰੇਸ਼ਨ ਦੇ ਵਿੱਚ ਫਰਕ, ਓਵਰਆਲ ਜਿਹੜੇ ਕਿੰਨੇ ਵੋਟਰਸ ਆ ਰਿਪਬਲਿਕਨ ਤੇ ਕਿੰਨੇ ਡੈਮੋਕ੍ਰੇਟ ਆ, ਉਹਦੇ ਜਿਹੜੇ ਫਰਕ ਦੇ ਕਰਕੇ ਲੱਗਦਾ ਰਿਪਬਲਿਕਨ ਆ ਉਹ ਰਿਟਰੀਟ ਇਸ ਦੇ ਵਿੱਚ ਕਰ ਰਹੀ ਆ। ਸੋ California ਦੀ ਜੈਰੀਮੈਂਡਰਿੰਗ ਜਿਹੜੀ ਹੋਣੀ ਆ ਉਹਨਾਂ ਦੇ ਦੁਆਰਾ, ਡੈਮੋਕ੍ਰੇਟਾਂ ਦੇ ਦੁਆਰਾ California ਚ ਹਾਊਸ ਦੀ ਡਿਸਟ੍ਰਿਕਟਸ ਦੀ, ਉਹ ਲੱਗਦਾ ਵੀ ਅੱਗੇ ਜਿਹੜੀ ਉਹ ਵੱਧ ਜਿਹੜੀ ਉਹ ਜਾਵੇਗੀ। ਪਰ ਆਪਾਂ ਫੇਰ ਆਪਣੀ ਜਿਹੜੀ ਕਮਿਊਨਿਟੀ ਆ ਉਹਨਾਂ ਨੂੰ ਫੇਰ ਯਾਦ ਦਿਵਾਉਂਦੇ ਆ ਵੀ ਗੈਵਿਨ ਨਿਊਸਮ ਉਹੀ ਆ ਜਿਨੇ ਬਹੁਤ ਸਾਰੇ ਜਿਹੜੇ ਇਸ਼ੂਜ਼, ਖਾਸ ਕਰਕੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਜਿਹੜਾ ਮੁੱਦਾ ਸੀਗਾ, ਉਸ ਦੇ ਉੱਤੇ ਵੀਟੋ ਕਰਕੇ ਜਿਹੜੀ ਆ ਉਸ ਬਿੱਲ ਨੂੰ ਹਰਾ ਦਿੱਤਾ ਸੀ। ਉਸ ਤੋਂ ਪਹਿਲਾਂ ਵੀ ਜਿਹੜੇ ਆ ਇਹਨਾਂ ਨੇ ਉਲਟ ਜਿਹੜੀਆਂ ਆ ਆਪਣੀ ਕਮਿਊਨਿਟੀ ਦੀ ਜਿਹੜੀ ਆਵਾਜ਼ ਆ ਉਸ ਤੇ ਵੋਟਾਂ ਜਿਹੜੀਆਂ ਆ ਉਹ ਬਿੱਲ ਆ ਉਹਨਾਂ ਨੂੰ ਫੇਲ ਜਿਹੜੇ ਉਹ ਕਰਾਏ ਆ। ਸੋ ਉਹ ਚੀਜ਼ਾਂ ਨੂੰ ਹਮੇਸ਼ਾ ਯਾਦ ਜਿਹੜਾ ਉਹ ਰੱਖਿਆ ਜਾਣਾ ਚਾਹੀਦਾ ਹੈ।